ਕਾਰਵਾਈ, ਜਿਹੜਾ ਆਪਣਾ ਸਮਾਨ ਲੋਕਾਂ ਨੇ ਲਾਇਆ ਬਾਹਰ, ਉਹ ਉਠਾਵਾਂਗੇ ਹਰ ਰੋਜ਼, ਹਰ ਰੋਜ਼ ਉਠਾਉਂਦੇ ਆ, ਹਰ ਰੋਜ਼ ਉਠਾਵਾਂਗੇ।
ਵੀ ਜਿਹੜੇ
ਹਾਂ, ਪਰਚੇ ਵੀ ਦਿੱਤੇ ਜਾਣਗੇ ਇਹਨਾਂ ਦੇ, ਕਾਰਵਾਈ ਇਹਨਾਂ ਤੇ ਹੋਏਗੀ। ਕੱਲ ਫੋਟੋ ਖਿੱਚੀਆਂ ਆਪਾਂ ਸਾਰੀਆਂ।
ਇਸ ਬਾਜ਼ਾਰ ਦੇ ਵਿੱਚ ਵੀ ਦੋ ਤਿੰਨ ਦੁਕਾਨਦਾਰ ਐਸੇ ਹੈਗੇ ਜਿਹੜੇ ਇਹ ਖਰਾਬ ਕਰਦੇ ਆ ਔਰ ਸਾਡੀ ਇਹੋ ਹੀ ਕੋਸ਼ਿਸ਼ ਆ, ਜਿਵੇਂ ਤੁਸੀਂ ਕਿਹਾ ਤਿਉਹਾਰਾਂ ਦੇ ਵਿੱਚ ਕਾਨੂੰਨ ਦੀ ਜਿਹੜੀ ਉਲੰਘਣਾ ਕਰਦੇ ਆ, ਉਲੰਘਣਾ ਨਾ ਕਰਨ ਵਾਸਤੇ ਇਹ ਚੀਜ਼ਾਂ ਜਿਹੜੀਆਂ ਅਸੀਂ ਬਾਰ-ਬਾਰ ਜਿਹੜੀਆਂ ਅਸੀਂ ਡਰਾਈਵ ਕਰਦੇ ਆ। ਔਰ ਕੱਟਣਗੇ, ਕਿਉਂਕਿ ਸਮਝਾਉਣ ਵਾਲੀ ਗੱਲ ਜਿਹੜੀ ਉਹ ਖਤਮ ਹੋ ਗਈ, ਸਮਝਾਉਣਾ ਨਹੀਂ ਹੁਣ ਹੈਗਾ। ਹੁਣ ਇਹਦੇ ਨਾਲ ਨਾਲ ਜਿਹੜੀ ਅਸੀਂ ਉਹ ਕਾਰਵਾਈਆਂ ਕਰਨੀਆਂ ਸ਼ੁਰੂ ਕਰ ਦੇਣੀਆਂ ਆਲਰੇਡੀ ਅਸੀਂ।
ਦੇਸ਼ ਭਰ ਦੇ ਵਿੱਚ ਤਿਉਹਾਰਾਂ ਦਾ ਸੀਜ਼ਨ ਜੋ ਆ ਚੁੱਕਿਆ, ਦੱਸ ਦਈਏ ਕਿ ਲਗਾਤਾਰ ਹਾਲਾਂਕਿ ਨਵਰਾਤਰਿਆਂ ਦੇ ਤਿਉਹਾਰ ਜਿਹੜੇ ਕਹਿ ਸਕਦੇ ਹਾਂ ਉਹ ਚੱਲ ਰਹੇ ਨੇ, ਤਾਂ ਇਸ ਤੋਂ ਬਾਅਦ ਦੁਸ਼ਹਿਰਾ, ਦੀਵਾਲੀ ਜਾਂ ਵੱਖ-ਵੱਖ ਹੋਰ ਵੀ ਜਿਹੜੇ ਕਹਿ ਸਕਦੇ ਹਾਂ ਕਿ ਤਿਉਹਾਰ ਆਉਣ ਵਾਲੇ ਨੇ। ਤਾਂ ਉੱਥੇ ਹੀ ਦੱਸ ਦਈਏ ਕਿ ਅਸੀਂ ਗੁਰੂ ਨਗਰੀ ਦੇ ਇਸ ਵਕਤ ਮੌਜੂਦ ਹੈਗੇ ਹਾਂ, ਪੁਤਲੀ ਘਰ ਜੋ ਇਲਾਕੇ ਦੇ ਵਿੱਚ ਸ਼ਿਮਲਾ ਮਾਰਕੀਟ ਜਿਹਨੂੰ ਆਪਾਂ ਕਹਿ ਲਈਏ, ਤਾਂ ਤਿਉਹਾਰਾਂ ਦੇ ਸੀਜ਼ਨ ਦੇ ਵਿੱਚ ਇਹ ਬਾਜ਼ਾਰ ਅਕਸਰ ਪੂਰਾ ਕਹਿ ਲਈਏ ਕਿ ਲੋਕਾਂ ਦੇ ਨਾਲ ਭਰਿਆ ਰਹਿੰਦਾ ਹੈ। ਜਿਹੜੇ ਸ਼ਹਿਰ ਵਾਸੀ ਨੇ ਇਹਨਾਂ ਦਿਨਾਂ ਦੇ ਵਿੱਚ ਖਰੀਦਦਾਰੀ ਕਰਦੇ ਨੇ, ਜੋ ਕਹਿ ਸਕਦੇ ਹਾਂ ਕਿ ਤੋਹਫੇ ਇੱਕ ਦੂਸਰੇ ਨੂੰ ਦਿੰਦੇ ਦਿਖਾਈ ਦਿੰਦੇ ਨੇ, ਕਿਉਂਕਿ ਦੀਵਾਲੀ ਦੇ ਤਿਉਹਾਰ ਤੇ ਵੈਸੇ ਵੀ ਬਹੁਤ ਜ਼ਿਆਦਾ ਜੋ ਰਸ਼ ਗੁਰੂ ਨਗਰੀ ਦੇ ਵਿੱਚ ਰਹਿੰਦਾ ਹੈ। ਤਾਂ ਉੱਥੇ ਤੁਹਾਨੂੰ ਦੱਸ ਦਈਏ ਕਿ ਜੋ ਪੁਲਿਸ ਪ੍ਰਸ਼ਾਸਨ ਹੈ, ਪੁਲਿਸ ਪ੍ਰਸ਼ਾਸਨ ਵੱਲੋਂ ਵੀ ਜਿਹੜਾ ਲਗਾਤਾਰ ਜਿਹੜੀ ਆਪਣੀ ਤਿਆਰੀ ਕਰ ਲਿੱਤੀ ਗਈ ਹੈ, ਪੁਖਤਾ ਪ੍ਰਬੰਧ ਕਰ ਲਿੱਤੇ ਗਏ ਨੇ, ਕਿਉਂਕਿ ਕਿਸੇ ਵੀ ਤਰ੍ਹਾਂ ਦਾ ਕੋਈ ਜਾਮ ਜਾਂ ਫਿਰ ਟ੍ਰੈਫਿਕ ਨੂੰ ਲੈ ਕੇ ਕੋਈ ਦਿੱਕਤ ਦਾ ਸਾਹਮਣਾ ਨਾ ਕਰਨਾ ਪਵੇ, ਤਾਂ ਉਹ ਚੀਜ਼ ਨੂੰ ਧਿਆਨ ਦੇ ਵਿੱਚ ਰੱਖਦੇ ਹੋਏ ਲਗਾਤਾਰ ਜੋ ਟ੍ਰੈਫਿਕ ਪੁਲਿਸ ਹੈ ਤਾਂ ਉਸ ਦੇ ਨਾਲ ਕਾਰਪੋਰੇਸ਼ਨ ਦੀਆਂ ਟੀਮਾਂ ਵੱਲੋਂ ਵੱਖ-ਵੱਖ ਬਾਜ਼ਾਰਾਂ ਦੇ ਵਿੱਚ ਜਾ ਕੇ ਤਾਂ ਉੱਥੋਂ ਕਾਰਵਾਈ ਜਿਹੜੀ ਆ ਲਗਾਤਾਰ ਕੀਤੀ ਜਾ ਰਹੀ ਹੈ। ਤਾਂ ਦੱਸ ਦਈਏ ਕਿ ਇਹ ਜੋ ਪੁਤਲੀ ਘਰ ਬਾਜ਼ਾਰ ਅਕਸਰ ਕਾਫੀ ਭੀੜ ਭਾੜ ਵਾਲਾ ਇਲਾਕਾ ਹੈਗਾ, ਕਿਉਂਕਿ ਇਸ ਬਾਜ਼ਾਰ ਦੇ ਵਿੱਚ ਬਹੁਤ ਜ਼ਿਆਦਾ ਟ੍ਰੈਫਿਕ ਦੀ ਜਿਹੜੀਆਂ ਕੰਪਲੇਂਟਸ ਜਿਹੜੀਆਂ ਸੀਗੀਆਂ ਉਹ ਆਉਂਦੀਆਂ ਸੀਗੀਆਂ। ਤਾਂ ਹੁਣ ਅੱਜ ਜੋ ਪੁਲਿਸ ਪ੍ਰਸ਼ਾਸਨ ਤੇ ਉਹਨਾਂ ਦੇ ਨਾਲ ਕਾਰਪੋਰੇਸ਼ਨ ਦੀਆਂ ਟੀਮਾਂ ਵੱਲੋਂ, ਜਿੱਥੇ ਕਿ ਪਹਿਲਾਂ ਵੀ ਤੁਸੀਂ ਦੇਖਿਆ ਹੋਊਗਾ ਜਦੋਂ ਟ੍ਰੈਫਿਕ ਪੁਲਿਸ ਜਾਂ ਕਾਰਪੋਰੇਸ਼ਨ ਦੀਆਂ ਟੀਮਾਂ ਜਾਂਦੀਆਂ ਸਨ ਤਾਂ ਉਦੋਂ ਉਹਨਾਂ ਵੱਲੋਂ ਸਮਝਾਇਆ ਜਾਂਦਾ ਸੀਗਾ ਕਿ ਕੋਈ ਵੀ ਕਿਸੇ ਵੀ ਤਰ੍ਹਾਂ ਦਾ ਕੋਈ ਰੂਲ ਨਾ ਤੋੜੇ, ਤਾਂ ਅੱਜ ਜਿਹੜਾ ਉਹਨਾਂ ਦੇ ਉੱਤੇ ਕਾਰਵਾਈ ਕੀਤੀ ਜਾ ਰਹੀ ਹੈ। ਜ਼ਿਕਰਯੋਗ ਹੈ ਕਿ ਜਿਹੜੇ ਹੁਣ ਪਰਚੇ ਨੇ ਉਹ ਵੀ ਜਿਹੜੇ ਆ ਕੱਟੇ ਜਾਣਗੇ, ਜਿਹੜੇ ਵੀ ਗਲਤੀ ਕਰੇਗਾ ਉਸ ਦੇ ਉੱਤੇ ਕਾਰਪੋਰੇਸ਼ਨ ਵੱਲੋਂ ਵੀ, ਪੁਲਿਸ ਵੱਲੋਂ ਵੀ ਜਿਹੜਾ ਕਾਨੂੰਨੀ ਕਾਰਵਾਈ ਜਿਹੜੀ ਕੀਤੀ ਜਾਏਗੀ, ਕਿਉਂਕਿ ਪਹਿਲਾਂ ਜ਼ਰੂਰ ਸਮਝਾਉਣ ਦਾ ਦੌਰ ਜਿਹੜਾ ਜਾਰੀ ਸੀਗਾ, ਲੇਕਿਨ ਹੁਣ ਲਗਾਤਾਰ ਟ੍ਰੈਫਿਕ ਪੁਲਿਸ ਦੀ ਗੱਲ ਕਰ ਲਈਏ ਜਾਂ ਫਿਰ ਕਾਰਪੋਰੇਸ਼ਨ ਦੀ ਟੀਮਾਂ ਦੀ ਗੱਲ ਕਰ ਲਈਏ ਤਾਂ ਉਹਨਾਂ ਵੱਲੋਂ ਹੁਣ ਜਿਹੜੀ ਆ ਲਗਾਤਾਰ ਜਿਹੜੀ ਆ ਕਾਰਵਾਈ ਜਿਹੜੀ ਉਹ ਸ਼ੁਰੂ ਕਰ ਦਿੱਤੀ ਜਾਏਗੀ। ਤਾਂ ਕਾਰਪੋਰੇਸ਼ਨ ਦੇ ਅਧਿਕਾਰੀ ਵੀ ਜਿਹੜੇ ਸਾਡੇ ਨਾਲ ਮੌਜੂਦ ਹੈਗੇ ਨੇ, ਤਾਂ ਆਪਾਂ ਉਹਨਾਂ ਦੇ ਨਾਲ ਵੀ ਜਿਹੜਾ ਗੱਲ ਕਰਦੇ ਹਾਂ ਕਿ ਉਹਨਾਂ ਦਾ ਕੀ ਕਹਿਣਾ ਹੈ, ਕਿਉਂਕਿ ਕਿਸ ਤਰ੍ਹਾਂ ਦੀ ਕਾਰਵਾਈ ਜਿਹੜੀ ਹੈ ਕੀਤੀ ਜਾਏਗੀ। ਤਾਂ ਕਾਰਪੋਰੇਸ਼ਨ ਤੋਂ ਵੀ ਸਾਡੇ ਨਾਲ ਜਿਹੜੇ ਅਧਿਕਾਰੀ ਮੌਜੂਦ ਨੇ। ਤਾਂ ਸਰ, ਕੀ ਕਾਰਵਾਈ ਅੱਜ ਖਾਸ ਤੌਰ ਦੇ ਉੱਤੇ ਕੀਤੀ ਜਾ ਰਹੀ ਹੈ ਟ੍ਰੈਫਿਕ ਪੁਲਿਸ ਦੇ ਨਾਲ ਹੋ ਕੇ, ਕਿਉਂਕਿ ਕਾਫੀ ਮਾੜੇ ਹਾਲਾਤ ਬਾਜ਼ਾਰਾਂ ਦੇ ਹੈਗੇ ਨੇ, ਟ੍ਰੈਫਿਕ ਦੀ ਗੱਲ ਕਰੀਏ ਜਾਂ ਫਿਰ ਜ਼ਿਆਦਾਤਰ ਕੀ ਹੁੰਦਾ ਕਿ ਸਮਾਨ ਜਿਹੜਾ ਲੋਕਾਂ ਵੱਲੋਂ ਜਿਹੜਾ ਆਪਣੀ ਦੁਕਾਨਾਂ ਤੋਂ ਕਾਫੀ ਬਾਹਰ ਲਗਾਇਆ ਜਾਂਦਾ, ਤਾਂ ਕੀ ਕੀ ਕਾਰਵਾਈ ਕੀਤੀ ਜਾ ਰਹੀ ਹੈ?
ਕਾਰਵਾਈ, ਜਿਹੜਾ ਆਪਣਾ ਸਮਾਨ ਲੋਕਾਂ ਨੇ ਲਾਇਆ ਬਾਹਰ, ਉਹ ਉਠਾਵਾਂਗੇ ਹਰ ਰੋਜ਼, ਹਰ ਰੋਜ਼ ਉਠਾਉਂਦੇ ਆ, ਹਰ ਰੋਜ਼ ਉਠਾਵਾਂਗੇ।
ਤਾਂ ਨਾਲ ਦੀ ਨਾਲ ਜਿਹੜੇ ਕਿਹਾ ਜਾ ਰਿਹਾ ਕਿ ਜਿਹੜੀ ਕਾਨੂੰਨੀ ਕਾਰਵਾਈ ਵੀ ਕੀਤੀ ਜਾ ਰਹੀ ਹੈ, ਕਿਉਂਕਿ ਪਰਚੇ ਵੀ ਜਿਹੜੇ ਆ
ਹਾਂ, ਪਰਚੇ ਵੀ ਦਿੱਤੇ ਜਾਣਗੇ ਇਹਨਾਂ ਦੇ, ਕਾਰਵਾਈ ਇਹਨਾਂ ਦੀ ਹੋਏਗੀ। ਕੱਲ ਫੋਟੋ ਖਿੱਚੀਆਂ ਆਪਾਂ ਸਾਰੀਆਂ ਤੇ ਆਪਾਂ
ਤਾਂ ਉਹ ਪਰਚੇ ਵੀ ਜਿਹੜੇ ਦਿੱਤੇ ਜਾਣਗੇ। ਤਾਂ ਤਿਉਹਾਰਾਂ ਦੇ ਸੀਜ਼ਨ 'ਚ ਸਭ ਤੋਂ ਜ਼ਿਆਦਾ ਰਸ਼, ਭੀੜ ਭਾੜ ਵਾਲੇ ਇਲਾਕੇ ਜਿਹੜੇ ਹੈਗੇ ਨੇ, ਜਾਂ ਤਾਂ ਪੁਤਲੀ ਘਰ ਦੀ ਗੱਲ ਕਰ ਲਈ ਜਾਂ ਵਾਲ ਸਿਟੀ ਦੀ ਗੱਲ ਕਰ ਲਈ, ਇਹਨਾਂ ਇਲਾਕਿਆਂ 'ਚ ਖਾਸ ਤੌਰ ਤੇ ਕਾਰਵਾਈ ਹੁੰਦੀ ਹੈ। ਤਾਂ ਪਰਚੇ ਜਿਹੜੇ ਆ ਬਹੁਤ ਜਲਦ ਦਿੱਤੇ ਜਾਣਗੇ ਜਾਂ ਕਦੋਂ ਦਿੱਤੇ?
ਬਹੁਤ ਜਲਦੀ ਦਿੱਤੇ ਜਾਣਗੇ। ਅੱਜ ਹੀ ਆਪਾਂ ਕਾਰਵਾਈ ਕੀਤੀ ਹੈ ਤੇ ਕੱਲ ਪਰਚੇ ਚੱਲ ਜਾਣੇ ਇਹਨਾਂ ਦੇ।
ਤਾਂ ਲਗਾਤਾਰ ਇਸੇ ਤਰ੍ਹਾਂ ਦੇ ਨਾਲ ਕਾਰਵਾਈ ਜਾਰੀ ਰਹੇਗੀ।
ਹਾਂਜੀ।
ਤਾਂ ਇਹ ਦੇਖ ਸਕਦੇ ਹੋ ਕਿ ਜੋ ਕਾਰਪੋਰੇਸ਼ਨ ਦੇ ਅਧਿਕਾਰੀ ਨੇ, ਉਹਨਾਂ ਦਾ ਵੀ ਇਹੀ ਕਹਿਣਾ ਕਿ ਪਰਚੇ ਜਿਹੜੇ ਨੇ ਹੁਣ ਉਹ ਦਿੱਤੇ ਜਾਣਗੇ। ਤਾਂ ਦੇਖ ਸਕਦੇ ਹੋ ਕਿ ਜਿਹੜੇ ਪੁਲਿਸ ਦੇ ਆਲਾ ਅਧਿਕਾਰੀ ਵੀ ਹੈਗੇ ਨੇ, ਉਹ ਵੀ ਇੱਥੇ ਸਾਡੇ ਨਾਲ ਮੌਜੂਦ ਹੈਗੇ ਨੇ, ਤਾਂ ਆਪਾਂ ਉਹਨਾਂ ਦੇ ਨਾਲ ਵੀ ਗੱਲ ਕਰਦੇ ਹਾਂ ਕਿ ਉਹਨਾਂ ਦਾ ਕੀ ਕਹਿਣਾ। ਤਾਂ ADCP traffic Amandeep Kaur ji ਮੌਜੂਦ ਨੇ ਸਾਡੇ ਨਾਲ। ਤਾਂ ਮੈਮ, ਲਗਾਤਾਰ ਕਾਰਵਾਈ ਕੀਤੀ ਜਾ ਰਹੀ ਹੈ। ਦੱਸ ਦਈਏ ਕਿ ਜਿਹੜਾ ਤਿਉਹਾਰਾਂ ਦਾ ਸੀਜ਼ਨ ਆ ਚੁੱਕਿਆ ਹੈ, ਲੋਕ ਜਿਹੜੇ ਨੇ ਖਰੀਦਦਾਰੀ ਕਰਨ ਵਾਸਤੇ ਬਾਜ਼ਾਰਾਂ ਚ ਆਉਂਦੇ ਨੇ, ਲੇਕਿਨ ਨਾਲ ਦੀ ਨਾਲ ਕਾਨੂੰਨ ਦੀ ਕਹਿ ਸਕਦੇ ਧੱਜੀਆਂ ਜਾਂ ਫਿਰ ਟ੍ਰੈਫਿਕ ਰੂਲ ਜਿਹੜੇ ਆ ਤੋੜਦੇ ਨੇ। ਤਾਂ ਕੀ ਕੀ ਕਾਰਵਾਈ ਜਿਹੜੀ ਹੁਣ ਇਹ ਦਿਨਾਂ 'ਚ ਕੀਤੀ ਜਾਏਗੀ?
ਨਹੀਂ, ਆਲਰੇਡੀ ਵੇਖੋ, ਤਿਉਹਾਰਾਂ ਦੇ ਦਿਨ ਸ਼ੁਰੂ ਤੋਂ ਹੀ ਜਦੋਂ ਦੇ ਅਸੀਂ ਲੱਗੇ ਹੋਏ ਆ, ਮਾਨਯੋਗ ਸੀਪੀ ਸਾਹਿਬ ਵੱਲੋਂ ਇੱਕੋ ਹੀ ਹਦਾਇਤ ਹੈਗੀ ਆ ਕਿ ਕੋਈ ਵੀ ਟੂਰਿਸਟ ਜਾਂ ਤਿਉਹਾਰਾਂ ਦੇ ਦਿਨਾਂ ਵਿੱਚ ਪਬਲਿਕ ਜਿਹੜੀ ਆ, ਉਹਨਾਂ ਦੀ ਆਮਦ ਜਿਹੜੀ ਬਾਜ਼ਾਰਾਂ ਵਿੱਚ ਬਹੁਤ ਜ਼ਿਆਦਾ ਹੋ ਜਾਂਦੀ ਆ। ਇਹਦੇ ਨਾਲ ਨਾਲ ਜਿਹੜੀਆਂ ਕਾਰਪੋਰੇਸ਼ਨ ਦੀ ਟੀਮ ਦੇ ਨਾਲ ਮਿਲ ਕੇ ਸਾਡੀਆਂ ਜਿਹੜੀਆਂ ਇਨਕਰੋਚਮੈਂਟ ਜਿਹੜੀਆਂ ਕੀਤੀਆਂ ਹੋਈਆਂ, ਜਿਹਦੇ ਨਾਲ ਬਾਜ਼ਾਰਾਂ ਵਿੱਚ ਜਾਮ ਲੱਗਦਾ, ਉਹ ਤਕਰੀਬਨ ਸਾਡੇ ਵੱਲੋਂ ਜਿਹੜੀਆਂ ਸਿਵਲ ਕੱਪੜਿਆਂ ਦੇ ਵਿੱਚ ਕਾਰਪੋਰੇਸ਼ਨ ਵਾਲੇ, ਚਲੋ ਇਹ ਤਾਂ ਸਿਵਲ ਵਿੱਚ ਹੀ ਹੁੰਦੇ, ਸਾਡੇ ਮੁਲਾਜ਼ਮਾਂ ਵੱਲੋਂ ਵੀ ਸਿਵਲ ਕੱਪੜਿਆਂ ਦੇ ਵਿੱਚ ਜਿਹੜੀ ਆ ਉਹ ਸਾਰੀਆਂ ਜਿਹੜੀਆਂ ਇਹਨਾਂ ਦੀ ਵਾਚ ਕਰਦੇ ਆ ਅਸੀਂ। ਕੁਝ ਦਿਨਾਂ ਪਹਿਲੇ ਸਾਡੇ ਅਸੀਂ ਹੈਰੀਟੇਜ ਵਾਕ ਤੇ ਵੀ ਕੀਤੇ ਸੀਗੇ। ਕੁਛ ਇੱਕ ਦੋ ਦੁਕਾਨਦਾਰ ਸੀਗੇ ਜਿਹੜੇ ਸਾਡੇ ਜ਼ੋਨ ਇੰਚਾਰਜਾਂ ਨੂੰ ਤੰਗ ਕਰਦੇ, ਬਾਰ-ਬਾਰ ਸਮਾਨ ਬਾਹਰ ਲਾਉਂਦੇ ਸੀਗੇ। ਕੱਲ ਜਦੋਂ ਸਾਡੀ ਵੀ ਇੱਕ ਪ੍ਰਾਈਵੇਟ ਮਤਲਬ ਸਿਵਲ ਕੱਪੜਿਆਂ ਵਿੱਚ ਔਰ ਕਾਰਪੋਰੇਸ਼ਨ ਦੇ ਵੀ ਜਿਹੜੇ ਸਟੇਟ ਅਫਸਰ ਸਰਦਾਰ ਧਰਮਿੰਦਰਜੀਤ ਸਿੰਘ ਹੁਣੀ, ਉਹਨਾਂ ਨੇ ਵੀ ਆਪਣੀ ਟੀਮ ਕੱਢੀ ਸੀਗੀ ਔਰ ਚਾਰ ਪੰਜ ਐਵੇਂ ਦੇ ਹੈਗੇ ਆ, ਆਉਣ ਵਾਲੇ ਦਿਨਾਂ ਦੇ ਵਿੱਚ ਦੱਸਾਂਗੇ, ਜਿਹੜੇ ਖਰਾਬ ਕਰਦੇ ਸੀਗੇ, ਉਹਨਾਂ ਦੇ ਅਗੇਂਸਟ ਜਿਹੜੀ ਰਿਪੋਰਟ ਬਣਾ ਕੇ ਭੇਜੀ ਹੋਈ ਆ। ਇਸ ਬਾਜ਼ਾਰ ਦੇ ਵਿੱਚ ਵੀ ਦੋ ਤਿੰਨ ਦੁਕਾਨਦਾਰ ਐਸੇ ਹੈਗੇ ਜਿਹੜੇ ਇਹ ਖਰਾਬ ਕਰਦੇ ਆ ਔਰ ਸਾਡੀ ਇਹੋ ਹੀ ਕੋਸ਼ਿਸ਼ ਆ, ਜਿਵੇਂ ਤੁਸੀਂ ਕਿਹਾ ਤਿਉਹਾਰਾਂ ਦੇ ਵਿੱਚ ਕਾਨੂੰਨ ਦੀ ਜਿਹੜੀ ਉਲੰਘਣਾ ਕਰਦੇ ਆ, ਉਲੰਘਣਾ ਨਾ ਕਰਨ ਵਾਸਤੇ ਇਹ ਚੀਜ਼ਾਂ ਜਿਹੜੀਆਂ ਅਸੀਂ ਬਾਰ-ਬਾਰ ਜਿਹੜੀਆਂ ਅਸੀਂ ਡਰਾਈਵ ਕਰਦੇ ਆ। ਔਰ ਇਹਦਾ ਸਾਡਾ ਇਹੋ ਹੀ ਹੁੰਦਾ ਕਿ ਜਿਹੜੇ ਸਮਾਨ ਬਾਹਰ ਵੀ ਕੱਢਦੇ ਮਾੜਾ ਮੋਟਾ, ਉਹ ਵੀ ਨਾ ਕੱਢਣ। ਜੇ ਨਹੀਂ ਕੱਢਣਗੇ, ਕਿਉਂਕਿ ਸਮਝਾਉਣ ਵਾਲੀ ਗੱਲ ਜਿਹੜੀ ਉਹ ਖਤਮ ਹੋ ਗਈ, ਸਮਝਾਉਣਾ ਨਹੀਂ ਹੁਣ ਹੈਗਾ। ਹੁਣ ਇਹਦੇ ਨਾਲ ਨਾਲ ਜਿਹੜੀ ਅਸੀਂ ਉਹ ਕਾਰਵਾਈਆਂ ਕਰਨੀਆਂ ਸ਼ੁਰੂ ਕਰ ਦੇਣੀਆਂ। ਆਲਰੇਡੀ ਅਸੀਂ ਕਾਰਪੋਰੇਸ਼ਨ ਸਾਡੇ ਨਾਲ ਹੁੰਦੀ ਆ। ਇਹ ਤੋਂ ਪਹਿਲਾਂ ਜਦੋਂ ਅਸੀਂ ਕੋਈ ਵੀ ਡਰਾਈਵ ਕਰਨੀ ਹੁੰਦੀ, ਪਹਿਲਾਂ ਬਾਜ਼ਾਰ ਦਾ ਜਿਹੜਾ ਅਸੀਂ ਉਹ ਚੈਕਿੰਗ ਕਰਦੇ ਆ। ਜਿਹੜੀ ਇੱਕ ਦੋ ਇੱਕਾ ਦੁੱਕਾ ਦੁਕਾਨ ਹੋਊਗੀ, ਜਿਹਨੇ ਬਾਹਰ ਲਾਇਆ ਹੋਊਗਾ, ਉਹ ਉਹਦੇ ਖਿਲਾਫ ਜਿਹੜੀ ਕਾਰਵਾਈ ਕਰੂਗੀ, ਕਾਰਵਾਈ ਕਰਨ ਵਾਸਤੇ ਅਸੀਂ ਭੇਜਾਂਗੇ। ਦੂਸਰੀ ਜਿਹੜੀ ਗੱਲ ਰਹੀ ਉਲੰਘਣਾ ਜਾਂ ਐਵੇਂ ਦੇ ਕਰਕੇ ਬਾਹਰੋਂ ਆਣ ਕੇ ਕੁਝ ਅਨਸਰ ਐਵੇਂ ਹੈਗੇ ਆ ਕਿ ਜਿਹੜੀ ਖਰਾਬੀਆਂ ਕਰਦੇ ਆ, ਸਟੰਟ ਮਾਰਦੇ ਆ, ਟੂ ਵੀਲਰਸ ਹੋ ਗਈਆਂ, ਕੋਈ ਐਵੇਂ ਦੀਆਂ ਗੱਡੀਆਂ ਹੋ ਗਈਆਂ। ਆਲਰੇਡੀ ਸਾਡੀ ਜਿਹੜੀ ਚੈਕਿੰਗ ਚੱਲਦੀ ਆ ਡੇਲੀ ਦੇ ਸਾਡੇ ਕਰੀਬ ਜਿਹੜੀ ਟ੍ਰੈਫਿਕ ਪੁਲਿਸ ਦੀ ਮੈਂ ਦੱਸਦੀ ਆ, ਡੇਲੀ ਦੇ ਟ੍ਰੈਫਿਕ ਪੁਲਿਸ ਜਿਹੜੀ ਆ 350 ਦੇ ਕਰੀਬ, 300 ਤੋਂ 350 ਦੇ ਕਰੀਬ ਡੇਲੀ ਰੂਟੀਨ ਹੈਗਾ ਜਿਹੜੀਆਂ ਟੂ ਵੀਲਰ ਜਿਹੜੀ ਸਾਡੇ ਚੈੱਕ ਹੁੰਦੇ ਆ। ਟੂ ਵੀਲਰ ਹੋ ਗਏ, ਈਵਨ ਕਿ ਕਾਲੀ ਜਾਲੀਆਂ ਨਾਲ ਜਿਹੜੀਆਂ ਫਿਲਮਾਂ ਲਾਈਆਂ ਹੋਈਆਂ, ਉਹ ਕਾਰਾਂ ਹੋ ਗਈਆਂ ਜਾਂ ਕੋਈ ਸ਼ੱਕ ਪੈਂਦਾ ਹੋਵੇ ਉਹਦੇ ਹੋ ਗਏ। ਔਰ ਤਕਰੀਬਨ ਜਿਹੜੀ ਆ ਸ਼ਹਿਰ ਦੇ ਵਿੱਚ ਕਿਸੇ ਤਰ੍ਹਾਂ ਦੀ ਕੋਈ ਵੀ ਇੰਸੀਡੈਂਸ ਨਾ ਹੋਵੇ, ਮਾਨਯੋਗ ਸੀਪੀ ਸਾਹਿਬ ਵੱਲੋਂ ਜਦੋਂ ਸਵੇਰੇ ਮੀਟਿੰਗ ਹੁੰਦੀ ਆ, ਐਸਐਚਓ ਤੋਂ ਵੀ ਹਦਾਇਤ ਕੀਤੀ ਹੁੰਦੀ ਆ ਔਰ ਟ੍ਰੈਫਿਕ ਪੁਲਿਸ ਨੂੰ ਵੀ ਕਿ ਸਾਰੇ ਜਾਣੇ ਮਿਲ ਕੇ ਟ੍ਰੈਫਿਕ ਨੂੰ ਸਮੂਥਲੀ ਜਿਹੜੀ ਉਹ ਕੀਤਾ ਜਾਵੇ, ਤਾਂ ਜੋ ਰਾਤ ਨੂੰ ਵੀ ਜਿਹੜੀ ਹੁੰਦੀ ਆ ਨਾਈਟ ਡੋਮੀਨੇਸ਼ਨ, ਨਾਕੇ ਪ੍ਰੋਪਰ ਲੱਗੇ ਹੁੰਦੇ ਆ। ਸਾਡੀ ਪੀਸੀਆਰ ਰਾਹੀਂ ਗੱਡੀਆਂ ਜਿਹੜੀਆਂ ਜਾਂ ਐਡੀਸ਼ਨਲ ਐਸਐਚਓ ਜਿਹੜੇ ਰਾਤ ਨੂੰ ਡਿਊਟੀ ਅਫਸਰ ਹੁੰਦੇ ਆ, ਉਹ ਸਾਰੇ ਬਾਹਰ ਨਿਕਲਦੇ ਆ, ਜੀਓ ਚੈੱਕ ਕਰਦੇ ਆ, ਈਵਨ ਕਿ ਡੀਸੀਪੀ ਲੈਵਲ ਤੱਕ ਦੇ ਅਫਸਰ ਸਾਰੇ ਚੈੱਕ ਕਰਦੇ। ਮਾਨਯੋਗ ਸੀਪੀ ਸਾਹਿਬ ਵੀ ਜਿਵੇਂ ਹੁਣ ਦਿਨ ਤਿਉਹਾਰ ਆਉਂਦੇ ਆ, ਸਾਰੇ ਚੈਕਿੰਗ ਚੱਲਦੀ ਆ ਔਰ ਪ੍ਰੋਪਰ ਇੱਕੋ ਹੀ ਚੀਜ਼ ਆ ਕਿ ਸ਼ਹਿਰ ਦੇ ਵਿੱਚ ਕੋਈ ਵੀ ਅਣਸੁਖਾਵੀਂ ਘਟਨਾ ਨਾ ਹੋਵੇ। ਇਹਦੇ ਨਾਲ ਨਾਲ ਸਾਰੇ ਸ਼ਹਿਰ ਦੇ ਵਾਸੀਆਂ ਕੋਲੋਂ ਵੀ ਅਸੀਂ ਹੈਲਪ ਚਾਹੁੰਦੇ ਆ, ਤਾਂ ਜੋ ਦੇਖੋ ਦੁਕਾਨਦਾਰ ਹੋ ਗਏ ਜਾਂ ਸ਼ਹਿਰ ਵਾਲੇ ਹੋ ਗਏ, ਆਪਣੀਆਂ ਸਮਾਨ ਜਿਹੜਾ ਸਮਾਨ ਆ ਦੁਕਾਨਾਂ ਦੇ ਅੰਦਰ ਰੱਖਣ, ਪਾਰਕਿੰਗ ਵਾਲੀ ਜਗ੍ਹਾ ਤੇ ਗੱਡੀਆਂ ਪਾਰਕ ਹੋਣ, ਤਾਂ ਜੋ ਕਿਸੇ ਤਰ੍ਹਾਂ ਦੀ ਸਮੱਸਿਆ ਨਾ ਆ ਸਕੇ।
ਪਰ ਮੈਮ, ਇਸ ਦੇ ਨਾਲ ਨਾਲ ਜਦੋਂ ਤਿਉਹਾਰਾਂ ਦਾ ਸੀਜ਼ਨ ਆਉਂਦਾ ਤਾਂ ਇੱਕ ਕਹਿ ਸਕਦੇ ਜ਼ਿਲ੍ਹੇ ਨੂੰ ਰੈੱਡ ਅਲਰਟ ਕਰ ਦਿੱਤਾ ਜਾਂਦਾ, ਕਿਉਂਕਿ ਖਾਸ ਤੌਰ ਤੇ ਦੱਸ ਦਈਏ ਕਿ ਸਾਡਾ ਜ਼ਿਲ੍ਹਾ ਵੀ ਜਿਹੜਾ ਬਾਰਡਰ ਬੈਲਟ ਦੇ ਬਿਲਕੁਲ ਨਾਲ ਆ, ਬਾਰਡਰ ਤੋਂ ਕਹਿ ਲਈਏ ਕਿ ਪਹਿਲਾ ਸ਼ਹਿਰ ਗੁਰੂ ਨਗਰੀ ਹੈਗਾ, ਤਾਂ ਕਾਫੀ ਰਿਸਕ ਵੀ ਹੁੰਦਾ, ਟੈਰਰਿਜ਼ਮ ਦੇ ਉੱਤੇ ਵੀ ਅੱਖ ਰੱਖਣੀ ਪੈਂਦੀ ਆ ਪੁਲਿਸ ਨੂੰ। ਨਾਲ ਦੀ ਨਾਲ ਜਿਹੜੇ ਕੋਈ ਸ਼ਰਾਰਤੀ ਅਨਸਰ, ਜਿੱਦਾਂ ਤੁਸੀਂ ਕਿਹਾ ਕਿ ਜਿਨ੍ਹਾਂ ਤੇ ਸ਼ੱਕ ਹੋਵੇ ਤਾਂ ਉਹਨਾਂ ਤੇ ਕਾਰਵਾਈ ਕੀਤੀ ਜਾਂਦੀ, ਕੋਈ ਇਸ ਨੂੰ ਲੈ ਕੇ ਸਪੈਸ਼ਲ ਆਰਡਰਸ ਜਿਹੜੇ ਆ ਕੱਢ ਦਿੱਤੇ ਗਏ ਹੁਣ ਸੀਪੀ ਸਾਹਿਬ?
ਨਹੀਂ, ਮਾਨਯੋਗ ਸੀਪੀ ਸਾਹਿਬ ਵੱਲੋਂ ਵੇਖੋ ਡੇਲੀ, ਮੈਂ ਤੁਹਾਨੂੰ ਦੱਸ, ਡੇਲੀ ਸਾਡੀ ਮੀਟਿੰਗ ਹੁੰਦੀ ਆ ਜਿਹਦੇ ਵਿੱਚ ਇੰਸਟਰਕਸ਼ਨ ਹੁੰਦੀ ਆ, ਮਲਟੀਪਲ ਟਾਸਕ ਜਿਹੜੇ ਆ ਮਿਲਦੇ ਆ। ਗੈਂਗਸਟਰ ਹੋ ਗਏ, ਕੁਛ ਐਵੇਂ ਦੀਆਂ ਜਿਵੇਂ ਤੁਸੀਂ ਕਿਹਾ ਕੋਈ ਬਾਹਰੋਂ ਆਣ ਕੇ ਬਾਰਡਰ ਤੋਂ ਪਾਰ ਜਿਹੜੇ ਕੋਈ ਆਣ ਕੇ ਐਵੇਂ ਦਾ ਕੋਈ ਥ੍ਰੈਟ ਪਰਸੈਪਸ਼ਨ ਹੋਵੇ, ਹਰ ਇੱਕ ਚੀਜ਼ ਤੇ ਜਿਨ੍ਹਾਂ ਨੂੰ ਥ੍ਰੈਟ ਮਿਲੀ ਹੋਈ ਉਹਨਾਂ ਦੀ ਸਿਕਿਉਰਿਟੀ ਵਾਸਤੇ ਵੀ ਜਿਹੜੀ ਟਾਈਮ ਟੂ ਟਾਈਮ ਜਿਹੜਾ ਉਹ ਵੇਖਦੇ ਰਹਿੰਦੇ ਆ, ਚੈਕਿੰਗ ਕਰਵਾਉਂਦੇ ਰਹਿੰਦੇ ਆ, ਸੀਨੀਅਰ ਅਫਸਰ ਦੇ ਕੋਲੋਂ ਕਰਾਉਂਦੇ ਰਹਿੰਦੇ ਆ। ਨਾਕੇ ਲੱਗੇ ਹੁੰਦੇ ਆ, ਜਿਹੜੀਆਂ ਸ਼ੱਕ ਹੋਵੇ ਫੋਟੋਆਂ ਜਿਹੜੀਆਂ ਜਿਵੇਂ ਵੀ ਕੋਈ ਹੋਵੇ, ਜਿਸ ਪਰਸਨ ਦੀ ਫੋਟੋ ਹੋਵੇ, ਕੋਈ ਐਵੇਂ ਦਾ ਕ੍ਰਿਮੀਨਲ ਹੋਵੇ, ਉਹਦੀਆਂ ਫੋਟੋਆਂ ਗਰੁੱਪ 'ਚ ਲੈ ਕੇ ਪ੍ਰੋਪਰ ਚੈਕਿੰਗ ਚੱਲਦੀ ਹੈ। ਰੈੱਡ ਅਲਰਟ ਆਲਰੇਡੀ ਜਿਹੜਾ ਡੇਲੀ ਜਿਹੜਾ ਰੈੱਡ ਅਲਰਟ ਚੱਲਦਾ ਹੀ ਚੱਲਦਾ। ਸਾਡੇ ਸਿਟੀ ਸੀਲਿੰਗ ਪੁਆਇੰਟ ਹੋ ਗਏ, ਰੈੱਡ ਅਲਰਟ ਪੁਆਇੰਟ ਹੋ ਗਏ, ਜਿਹੜੇ ਉਹ ਡੇਲੀ ਚੱਲਦੇ, ਵੱਖਰੇ ਵੱਖਰੇ ਟਾਸਕ ਮਾਨਯੋਗ ਸੀਪੀ ਸਾਹਿਬ ਵੱਲੋਂ ਮਿਲਦੇ ਆ ਔਰ ਜਿਹੜੀ ਸਾਰੇ ਇਹ ਇੰਪਲੀਮੈਂਟ ਸ਼ਹਿਰ ਦੇ ਵਿੱਚ ਹੁੰਦਾ ਤਾਂ ਜੋ ਕਿਸੇ ਤਰ੍ਹਾਂ ਦਾ ਕੋਈ ਪ੍ਰੋਬਲਮ ਨਾ ਹੋ ਸਕੇ।
ਕਿਉਂਕਿ ਮੈਮ, ਜੇ ਆਪਾਂ ਗੱਲ ਕਰ ਲਈਏ ਲਾਅ ਐਂਡ ਆਰਡਰ ਦੀ ਤਾਂ ਉਸ ਦੇ ਨਾਲ ਨਾਲ ਖਾਸ ਤੌਰ ਤੇ ਸਭ ਤੋਂ ਵੱਡੀ ਜ਼ਿੰਮੇਵਾਰੀ ਨਾਲ ਟ੍ਰੈਫਿਕ ਦੇ ਉੱਤੇ ਵੀ ਪੈਂਦੀ ਹੈ, ਕਿਉਂਕਿ ਟ੍ਰੈਫਿਕ ਦੇ ਵਿੱਚ ਕਹਿ ਲਈਏ ਕਿ ਕਈ ਇਹੋ ਜਿਹੇ ਸ਼ਰਾਰਤੀ ਅਨਸਰ ਹੁੰਦੇ ਆ, ਰੂਲ ਤੋੜ ਕੇ ਜਿਹੜੇ ਲੰਘ ਜਾਂਦੇ ਨੇ, ਜਾਂ ਵੱਖ-ਵੱਖ ਕਈ ਇਹੋ ਜਿਹੇ ਚੌਰਸਤੇ ਕਹਿ ਸਕਦੇ ਆ ਕਿ ਹੁੰਦੇ ਜਿੱਥੇ ਪੁਲਿਸ ਦੀ ਨਿਗਾਹ ਆਪਣੇ ਵੱਲੋਂ ਉਹਨਾਂ ਨੂੰ ਹੁੰਦਾ ਕਿ ਨਾ ਪਵੇ, ਲੇਕਿਨ ਸੀਸੀਟੀਵੀ ਦੇ ਕਹਿ ਸਕਦੇ ਆ ਕਿ ਜ਼ਰੀਏ ਜਿਹੜਾ ਪੂਰੇ ਸ਼ਹਿਰ ਦੇ ਵਿੱਚ ਨਿਗਾਹ ਰੱਖੀ ਜਾਂਦੀ ਆ, ਤਾਂ ਕੋਈ ਖਾਸ ਪ੍ਰਬੰਧ ਹੋਰ ਕੀਤੇ ਗਏ ਹੁਣ, ਸਪੈਸ਼ਲ ਨਾਕਾਬੰਦੀ ਵਧਾਈ ਗਈ ਹੋਵੇ ਸ਼ਹਿਰ ਦੇ ਵਿੱਚ?
ਨਹੀਂ, ਵੇਖੋ ਸਾਡੀ ਟੀਮਾਂ ਵੱਲੋਂ, ਟ੍ਰੈਫਿਕ ਟੀਮ ਵੱਲੋਂ ਵੀ ਜਿਹੜੇ ਆ ਨਾਕਾਬੰਦੀ ਪ੍ਰੋਪਰ ਜਿਹੜੀ ਮੈਂ ਤੁਹਾਨੂੰ ਦੱਸਣ ਡਈ 100% ਕੀਤੀ ਜਾਂਦੀ ਹੈ। ਡੇਲੀ ਦਾ ਟਾਸਕ ਮਿਲਦੇ ਆ ਔਰ ਸਾਡੀ ਕੋਸ਼ਿਸ਼ ਹੁੰਦੀ ਆ ਟੂ ਵੀਲਰ ਜਿੱਥੇ ਮੰਡੀਰ ਹੋ ਗਈ, ਬਾਹਰੋਂ ਆਣ ਕੇ ਜਿਹੜੀ ਹੁੱਲੜਬਾਜੀ ਕਰਦੇ ਆ ਉਹਨਾਂ ਦੇ ਨੱਥ ਪਾਉਣ ਵਾਸਤੇ, ਬਾਕੀ ਜਿਹੜੇ ICCC ਦੇ ਕੈਮਰੇ ਹੈਗੇ ਉਹ ਹੋ ਗਏ, ਬਾਕੀ ਸਾਡਾ ਇੱਕ ਪਾਇਸ ਐਪ ਹੁੰਦਾ ਵਾ ਜਿਹਦੇ ਵਿੱਚ ਸਾਰਾ ਕ੍ਰਿਮੀਨਲ ਰਿਕਾਰਡ ਹੁੰਦਾ ਵਾ। ਉਹਨੂੰ ਜਦੋਂ ਇਹ ਫੋਟੋ ਖਿੱਚਦੇ, ਬਾਈ ਦੀ ਨਾਕਾ ਕੋਈ ਦੌੜਦਾ, ਅਗਲੇ ਨਾਕੇ ਨੂੰ ਅਸੀਂ ਮਤਲਬ ਇਮੀਡੀਏਟਲੀ ਜਿਹੜਾ ਉਹ ਇੰਟੀਮੇਟ ਕਰ ਦਿੰਦੇ ਆ, ਉਹ ਨਾਲ ਹੁੰਦਾ ਵਾ। ਇਸ ਦੇ ਨਾਲ ਨਾਲ ਜਿਹੜੀ ਫੋਟੋ ਖਿੱਚ ਕੇ ਉਹਦੀ, ਜੇ ਬੰਦਾ ਬਾਈ ਦੀ ਨਾਕਾ ਤੋੜ ਕੇ ਦੌੜਦਾ ਵੀ ਹੈ ਤੇ ਉਹ ਦੂਜਾ ਜਿਹੜਾ ਸਾਡਾ ਮੁਲਾਜ਼ਮ ਹੋਊਗਾ, ਉਹ ਫੋਟੋ ਖਿੱਚ ਕੇ ਆਨਲਾਈਨ ਜਿਹੜੇ ਕੈਮਰੇ ਆ, ਚਲਾਨ ਆ ਜਿਹੜੇ ਹੋਣ ਡੇ, ਕਿਉਂਕਿ ਦੂਜੇ ਜਿਹੜੇ ਚਲਾਨ ਆ ਉਹ ਬਿਲਕੁਲ ਬੰਦ ਹੋ ਗਏ। ਜਿਹੜੀਆਂ ਬੁੱਕਸ ਤੇ ਹੁੰਦੇ ਸੀਗੇ ਉਹ ਸਾਰੇ ਬੰਦ ਹੋ ਗਏ। ਹੁਣ ਆਨਲਾਈਨ ਚਲਾਨ ਹੀ ਸਾਰੇ ਸ਼ਹਿਰ ਦੇ ਵਿੱਚ, ਪੂਰੇ ਪੰਜਾਬ ਦੇ ਵਿੱਚ ਉਹੀ ਹੀ ਹੁੰਦੇ ਆ। ਔਰ
ਆਨਲਾਈਨ ਚਲਾਨ ਜਿਹੜੇ ਸ਼ੁਰੂ ਹੋ ਚੁੱਕੇ, ਬਿਲਕੁਲ ਦੂਸਰੇ ਚਲਾਨ ਨਹੀਂ ਕੀਤੇ ਜਾਂਦੇ।
ਨਹੀਂ, ਵੇਖੋ, ਆ ਮੈਂ ਮਸ਼ੀਨ ਦਿਖਾਉਣਾ ਚਾਹੂੰਗੀ ਤੁਹਾਨੂੰ। ਆ ਜਿਹੜੀ ਸਾਡੀ ਆ, ਐਕਚੁਅਲੀ ਆ ਜਿਹੜੀ ਮਸ਼ੀਨ ਹੈ, ਇਹਦੇ ਵਿੱਚ ਆਨਲਾਈਨ ਚਲਾਨ ਜਿਹੜੇ ਆ ਹੋ ਜਾਂਦੇ ਆ। ਤੁਸੀਂ ਇਹਦੇ ਵਿੱਚ ਫੋਟੋ ਖਿੱਚਦੇ ਆ, ਪੂਰੀ ਬੰਦੇ ਦੀ ਡਿਟੇਲ ਜਿਹੜੀ ਉਹ ਜਿਹਨੂੰ ਗੱਡੀ ਨੰਬਰ ਭਰਦੇ ਆ, ਪੂਰੀ ਡਿਟੇਲ ਆ ਜਾਂਦੀ ਹੈ। ਇਸ ਕਰਕੇ ਉਹ ਨਹੀਂ ਹੈਗਾ ਕਿ ਤੁਸੀਂ ਨਾਕਾ ਤੋੜਿਆ ਜਾਂ ਰੈੱਡ ਲਾਈਟ ਕ੍ਰਾਸ ਕੀਤੀ, ਮੁਲਾਜ਼ਮ ਨੇ ਫੋਟੋ ਖਿੱਚੀ ਤੇ ਤੁਸੀਂ ਜਿਹੜੇ ਕਹੋਗੇ ਕਿ ਨਹੀਂ ਇਹ ਚਲਾਨ ਕਿਵੇਂ ਹੋ ਗਿਆ, ਉਹ ਇਹਦੇ ਤੋਂ ਆਨਲਾਈਨ ਚਲਾਨ ਜਿਹੜਾ ਉਹ ਹੋ ਜਾਂਦਾ।
ਨਾਲ ਦੀ ਨਾਲ ਕਾਰਵਾਈ ਜਿਹੜੀ ਆ
ਨਾਲ ਦੀ ਨਾਲ। ਔਰ ਮਿੰਟਾਂ ਦੇ ਵਿੱਚ ਵੇਖੋ, 5-6 ਮਿੰਟ ਲੱਗਦੇ, ਉਹਦੇ ਵਿੱਚ ਬੰਦੇ ਦੇ ਕੋਲੇ ਜਿਹੜਾ ਉਹ ਮੈਸੇਜ ਪਹੁੰਚ ਜਾਂਦਾ ਵਾ, ਉਹਦੇ ਫੋਨ ਤੇ ਮੈਸੇਜ ਆ ਜਾਂਦਾ ਵਾ, ਜੇ ਕੋਈ ਵੀ ਹੋਵੇ। ਮਤਲਬ ਸਾਡੇ ਵੱਲੋਂ ਪ੍ਰੋਪਰ ਹੈਗਾ, ਖਾਸ ਕਰਕੇ ਜਿਹੜੇ ਮੂੰਹ ਬੰਨੇ ਹੋਏ ਆ। ਜੇ ਲੇਡੀਜ਼ ਮੂੰਹ ਬੰਨ੍ਹਦੀਆਂ ਵਾ ਤੇ ਬੇਨਤੀ ਹੈਗੀ ਆ ਵੀ ਆਪਣੇ ਹੈਲਮਟ ਪਾਉਣ। ਟ੍ਰਿਪਲ ਰਾਈਡਿੰਗ ਲੇਡੀਜ਼ ਦੀ ਹੋ ਗਈ, ਉਹਨਾਂ ਦਾ ਵੀ ਚਲਾਨ ਹੋਊਗਾ। ਮਤਲਬ ਇਹ ਨਹੀਂ ਹੈਗਾ, ਕੁਛ ਜਿਵੇਂ ਕਮੈਂਟ ਕਰਦੇ ਆ ਵੀ ਤੁਸੀਂ ਬੰਦਿਆਂ ਦੇ ਚਲਾਨ ਕੱਟਦੇ ਟ੍ਰਿਪਲ ਰਾਈਡਿੰਗ, ਈਵਨ ਲੇਡੀਜ਼ ਦੇ ਵੀ ਅਸੀਂ ਚਲਾਨ ਕਰਨ ਡਏ ਆ। ਕੋਈ ਐਵੇਂ ਦੀ ਚੀਜ਼ ਨਹੀਂ ਹੈਗੀ ਵੀ ਅਸੀਂ ਲੇਡੀਜ਼ ਜੈਂਟਸ ਵਿੱਚ ਫਰਕ ਰੱਖਦੇ ਆ। ਜਦੋਂ ਸਾਡੀ ਕੋਸ਼ਿਸ਼ ਇਹੋ ਹੀ ਆ ਕਿ ਸਮੂਥਲੀ ਜਿਹੜਾ ਸ਼ਹਿਰ ਦੇ ਵਿੱਚ ਖਾਸ ਕਰਕੇ ਕ੍ਰਿਮੀਨਲ ਨੂੰ ਕਿਸੇ ਤਰ੍ਹਾਂ ਦੀ ਐਵੇਂ ਦੀ ਸਪੋਰਟ ਨਾ ਮਿਲੇ ਮੂੰਹ ਢੱਕਣ ਦੇ ਕਰਕੇ।
ਜੀ। ਮੈਮ, ਲਾਸਟ ਸਵਾਲ ਹੈ ਕਿ ਜਿਹੜੇ ਸ਼ਰਾਰਤੀ ਅਨਸਰ ਹੈਗੇ ਨੇ ਉਹਨਾਂ ਨੂੰ ਕੀ ਚੇਤਾਵਨੀ ਦੇਣੀ ਚਾਹੋਗੇ?
ਵੇਖੋ, ਬਿਲਕੁਲ 100% ਆ। ਹੁਣ ਉਹ ਚੀਜ਼ਾਂ ਖਤਮ ਹੋ ਗਈਆਂ ਕਿ ਬਾਰ-ਬਾਰ ਤੁਹਾਨੂੰ ਤੁਹਾਡੇ ਮਿੱਥਾਂ ਰਾਹੀਂ ਅਸੀਂ ਮੈਸੇਜ ਦਵਾਂਗੇ ਇੱਕੋ ਹੀ ਚੀਜ਼ ਦਾ। amritsar ਦੇ ਵਿੱਚ ਆਉਣਾ ਸੋਚ ਸਮਝ ਕੇ ਆਉਣ। ਕੋਈ ਐਵੇਂ ਦੀ ਚੀਜ਼ ਨਹੀਂ ਹੈਗੀ ਵੀ ਤੁਸੀਂ ਆਣ ਕੇ ਗੁੰਡਾਗਰਦੀ ਕਰ ਦੋਗੇ, ਕਰਕੇ ਵੀ ਚੱਲ ਜਾਓਗੇ ਤਾਂ ਵੀ ਤੁਹਾਡੀ ਜਿਹੜਾ ਚਲਾਨ ਹੋ ਜਾਂ ਜਿਹੜੀ ਕਾਰਵਾਈ ਹੋਊਗੀ, ਤੁਹਾਡੇ ਘਰੋਂ ਤੁਹਾਨੂੰ ਫੜ ਕੇ ਲੈ ਕੇ ਆਵਾਂਗੇ। ਮਤਲਬ ਇੰਨਾ ਕੁ ਦਮ ਰੱਖਦੇ ਆ ਵੀ ਇਹ ਚੀਜ਼ ਨਾ ਹੋਵੇ ਵੀ ਆਪਾਂ ਆਏ, ਮਾਹੌਲ ਖਰਾਬ ਕਰਕੇ ਚੱਲ ਗਏ, ਕਿਉਂਕਿ ਸਾਰੀ amritsar ਸਿਟੀ ਪੁਲਿਸ ਜਿਹੜੀ ਆ ਉਹ ਲੱਗੀ ਹੋਈ ਆ। ਮਾਨਯੋਗ ਸੀਪੀ ਸਾਹਿਬ ਦਾ ਹੁਕਮ ਆ, ਬਾਹਰੋਂ ਟੂਰਿਸਟ ਔਰ ਲੋਕਲ ਵਸਨੀਕ ਜਿਹੜੇ ਆ ਕਿਸੇ ਤਰ੍ਹਾਂ ਦੀ ਪ੍ਰੋਬਲਮ ਨਾ ਹੋ ਸਕੇ। ਔਰ ਅਸੀਂ ਜਿਹੜੀ ਆ ਅੱਡੀ ਟੋਹ ਦਾ ਜ਼ੋਰ ਲਾਇਆ ਹੋਇਆ ਪੂਰਾ, ਆਪਣੀ ਟੀਮਾਂ ਜਿਹੜੀਆਂ ਥਾਣੇ ਵਾਲੇ ਵੱਖਰੇ, ਪੁਲਿਸ ਵੱਖਰੀ ਆ, ਵੱਖਰੇ ਵੱਖਰੇ ਹੈੱਡ ਆ, ਸੀਆਈਏ ਸਟਾਫ ਵੱਖਰਾ, ਜਿਹੜਾ ਉਹ ਸ਼ਹਿਰ ਦੀ ਸੁਰੱਖਿਆ ਵਾਸਤੇ 100% ਜਿਹੜੀ ਆਪਣੀ ਡਿਊਟੀ ਕਰ ਰਿਹਾ।
ਜਿਹੜਾ ਸਿਵਲ ਦੇ ਵਿੱਚ ਵੀ ਜ਼ਿਆਦਾਤਰ ਸਟਾਫ ਲਗਾਇਆ ਗਿਆ?
ਨਹੀਂ, ਵੇਖੋ, ਸੁਪਰ ਜਿਹੜੀ ਕਹਿੰਦੇ ਹੁੰਦੇ ਨਾ ਕਲੋਜ਼ ਸੁਪਰਵਿਜ਼ਨ ਕਰਨ ਵਾਸਤੇ ਜਾਂ ਐਵੇਂ ਦੀਆਂ ਟੀਮਾਂ, ਵਾਚਰ ਟੀਮਾਂ ਜਿਹੜੀਆਂ ਉਹ ਲਾਈਆਂ ਹੋਈਆਂ, ਮਤਲਬ ਹਰ ਜਗ੍ਹਾ ਤੇ ਵਾਚਰ ਟੀਮਾਂ ਲੱਗੀਆਂ ਹੋਈਆਂ। ਜਿਵੇਂ ਮੈਂ ਆਪਣੀ ਗੱਲ ਕਰਾਂ ਤੇ ਮੇਰੀਆਂ ਵੀ ਟੀਮਾਂ ਜਿਹੜੀਆਂ ਮੇਰੇ ਤੋਂ ਪਹਿਲਾਂ ਹਰ ਬਾਜ਼ਾਰ ਵਿੱਚ ਦੋ ਦੋ ਤਿੰਨ ਤਿੰਨ ਟੀਮਾਂ ਜਿਹੜੀਆਂ ਉਹ ਨਿਕਲਦੀਆਂ। ਮਤਲਬ ਜ਼ਰੂਰੀ ਆ, ਜ਼ੋਨ ਇੰਚਾਰਜਾਂ ਨੂੰ ਹਦਾਇਤ ਕੀਤੀ ਹੋਈ ਆ ਵੀ ਇਸ ਤੋਂ ਪਹਿਲਾਂ ਇਹਦੇ ਨਾਲ ਨਾਲ ਕਾਰਪੋਰੇਸ਼ਨ ਵੀ ਸਾਡੀ ਪੂਰੀ ਮਤਲਬ ਹੈਲਪ ਕਰਦੀ ਆ। ਮਾਨਯੋਗ ਨਵੇਂ ਕਮਿਸ਼ਨਰ ਸਾਹਿਬ ਆਏ, ਉਹਨਾਂ ਨੇ ਵੀ ਪੂਰੀ ਆ, ਉਹ ਕਹਿੰਦੇ ਵੀ 100% ਜਿਹੜੀ ਵੀ ਚੀਜ਼ ਤੁਹਾਨੂੰ ਚਾਹੀਦੀ ਉਹ ਕਰਾਂਗੇ। ਔਰ ਸਾਡਾ ਕਿਸੇ ਨਾਲ ਇਹ ਨਹੀਂ ਚੀਜ਼ ਹੈਗਾ ਕਿ ਚਲਾਨ ਕੱਟ ਕੇ ਕੋਈ ਅਸੀਂ ਬੱਲੇ ਬੱਲੇ ਕਰਾਉਣਾ ਚਾਹੁੰਦੇ ਆ ਜਾਂ ਐਵੇਂ ਚੀਜ਼ਾਂ। ਲੋਕਾਂ ਵਾਸਤੇ ਹੀ ਲੱਗੇ ਹੋਏ ਆ, ਇਹਨਾਂ ਵਾਸਤੇ ਹੀ ਕੰਮ ਕਰਨ ਦੇ ਆ ਔਰ ਇਹਨਾਂ ਦਾ ਫਰਜ਼ ਬਣਦਾ ਸਾਡੀ ਵੱਧ ਤੋਂ ਵੱਧ ਸਪੋਰਟ ਕਰਨ।
ਜਿਹੜਾ ਕੋਈ ਗਲਤੀ ਕੁਤਾਹੀ ਕਰੋਗੇ, ਬਖਸ਼ਿਆ ਨਹੀਂ ਜਾਊਗਾ?
ਨਾ, ਬਿਲਕੁਲ ਨਹੀਂ ਜੀ, ਅੱਗੇ ਵੀ ਨਹੀਂ ਬਖਸ਼ਿਆ ਜਾਂਦਾ, ਹੁਣ ਤੇ ਹੋਰ ਨਹੀਂ ਬਖਸ਼ਿਆ ਜਾਊਗਾ। ਈਵਨ ਕਿ ਆਟੋ ਈ ਰਿਕਸ਼ੇ ਆਉਣ ਵਾਲੇ ਦਿਨਾਂ ਵਿੱਚ ਉਹ ਵੀ ਅਸੀਂ ਚਲਾਨ ਕੱਟਣ ਦੇ, ਜਿਹੜਾ ਹੋਊਗਾ ਉਹ ਉਹਦਾ ਬੰਦ ਕੀਤਾ ਜਾਊਗਾ।
ਜੀ, ਤਾਂ ਇਹ ਤਸਵੀਰਾਂ ਲਗਾਤਾਰ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਦੱਸ ਦਈਏ ਕਿ ਹੁਣ ਜੋ ਫੈਸਟੀਵਲ ਸੀਜ਼ਨ ਜਿਹੜਾ ਬਿਲਕੁਲ ਕਹਿ ਸਕਦੇ ਹਾਂ ਕਿ ਆ ਚੁੱਕਿਆ ਹੈ, ਨਵਰਾਤਰੇ ਚੱਲ ਰਹੇ ਨੇ, ਤਾਂ ਇਸ ਤੋਂ ਬਾਅਦ ਹੁਣ ਦੁਸ਼ਹਿਰਾ ਆਊਗਾ, ਦੀਵਾਲੀ ਆਊਗੀ, ਤਾਂ ਉੱਥੇ ਹੀ ਫੈਸਟੀਵਲ ਸੀਜ਼ਨ ਨੂੰ ਧਿਆਨ 'ਚ ਰੱਖਦੇ ਹੋਏ ਜ਼ਿਲ੍ਹੇ ਦੇ ਵਿੱਚ ਰੈੱਡ ਅਲਰਟ ਜਿਹੜਾ ਹੋ ਚੁੱਕਿਆ। ਤਾਂ ਪੂਰੇ ਜ਼ਿਲ੍ਹੇ ਭਰ ਦੇ ਵਿੱਚ ਜਿਹੜੀ ਆ ਖਾਸ ਤੌਰ ਤੇ ਨਿਗਰਾਨੀ ਰੱਖੀ ਜਾ ਰਹੀ ਹੈ ਕਿ ਕੋਈ ਵੀ ਅਗਰ ਸ਼ਰਾਰਤੀ ਅਨਸਰ ਲੱਭਦਾ ਹੈ ਜਾਂ ਫਿਰ ਕੋਈ ਵੀ ਇਹੋ ਜਿਹੀ ਮਨਸ਼ਾ ਦੇ ਨਾਲ ਕੋਈ ਗਲਤੀ ਕਰ ਬੈਠਦਾ ਹੈ ਜਾਂ ਫਿਰ ਕਿਸੇ ਦੇ ਦਿਮਾਗ ਦੇ ਵਿੱਚ ਹੋਊਗਾ ਕਿ ਅਸੀਂ ਮਾਹੌਲ ਖਰਾਬ ਕਰਨਾ ਚਾਹੁੰਦੇ ਹਾਂ, ਤਾਂ ਉਸ ਦੇ ਉੱਤੇ ਹੁਣ ਪੁਲਿਸ ਦੀ ਜਿਹੜੀ ਹੈ ਹਰ ਤਰਫੋਂ ਸੀਸੀਟੀਵੀ ਦੀ ਗੱਲ ਕਰ ਲਈਏ ਜਾਂ ਸਿਵਲ ਮੁਲਾਜ਼ਮਾਂ ਦੀ ਗੱਲ ਕਰ ਲਈਏ ਜਾਂ ਵੱਖ-ਵੱਖ ਜਿਹੜੇ ਸਟਾਫਸ ਹੈਗੇ ਨੇ ਪੰਜਾਬ ਪੁਲਿਸ ਦੇ ਵਿੱਚ, ਤਾਂ ਹਰ ਕਿਸੇ ਵੱਲੋਂ ਜਿਹੜਾ ਸਖਤ ਨਿਗਰਾਨੀ ਜਿਹੜੀ ਆ ਰੱਖੀ ਗਈ ਆ। ਤਾਂ ਕੱਲੇ-ਕੱਲੇ ਉੱਤੇ ਜਿਹੜੀ ਹੁਣ ਕਾਰਵਾਈ ਜਿਹੜੀ ਆ ਪੰਜਾਬ ਪੁਲਿਸ ਵੱਲੋਂ ਕੀਤੀ ਜਾਏਗੀ। ਕੈਮਰਾਮੈਨ ਸੰਦੀਪ ਕੁਮਾਰ ਦੇ ਨਾਲ ਅਕਸ਼ੇ ਸੁਨਕ, ਜਗਬਾਨੀ ਟੀਵੀ, ਸ਼੍ਰੀ amritsar.